ਦਸ ਤਰੀਕ ਨੂੰ ਉਦਘਾਟਨ ਕਰਨਾ ਸੀ, ਲੇਕਿਨ ਹੁਣੇ ਕੋ- ਕੋ- ਪ੍ਰੋਗਰਾਮ ਸਾਨੂੰ ਮੈਸੇਜ ਆਇਆ ਕਿ ਉਹ ਪੋਸਟ ਔਨ ਕਰਤਾ ਗਿਆ ਪ੍ਰੋਗਰਾਮ।
ਮੈਨੂੰ ਪਤਾ ਲੱਗਿਆ ਵੀ ਉਹ ਤੁਹਾਡੇ ਚਾਚੇ ਦਾ ਮੁੰਡਾ ਵੀ ਹੈ ਤੇ ਮਾਸੀ ਦਾ ਵੀ।
ਹਾਂ, ਸਾਡੇ ਚਾਚਾ ਜੀ ਦਾ ਲੜਕਾ ਵੀ ਆ, ਸਾਡੀ ਮਾਸੀ ਦਾ ਬੇਟਾ ਵੀ ਆ, ਤੇ ਉਹਦੇ ਫਾਦਰ ਸਾਹਿਬ ਵੀ ਹੁਣ ਮੈਸੇਜ ਆਇਆ ਕਿ ਪਿੰਡ ਆ ਚੁੱਕੇ ਆ।
ਠੀਕ ਹੈ ਜੀ।
ਪ੍ਰਭਾਤ ਫੇਰੀਆਂ ਦੇ ਵਿੱਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ।
ਸਤਿੰਦਰ ਸਰਤਾਜ ਨੇ ਕਦੇ ਕਿਹਾ ਨਹੀਂ ਬਾਈ ਤੁਸੀਂ ਮੇਰੇ ਕੋਲ ਹੀ ਆ ਜਾਓ, ਛੱਡ ਦਿਓ ਕੰਮ ਕਰ?
ਉਹ ਤਾਂ ਕਹਿੰਦਾ, ਬਹੁਤ ਵਾਰੀ ਕਹਿ ਚੁੱਕਿਆ, ਘੜਾ ਅਕਲ ਦਾ ਆਉਣਾ ਜਦ ਭਰ ਕੇ ਡੁ- ਡੁੱਲੂ ਦੇਖਾਂਗੇ, ਤੇ ਜਿੱਤ ਦੇ ਨਿਸ਼ਾਨ ਲਾਏ ਜਾਂ ਲਾਏ ਜਾਂਦੇ ਝੰਡੇ ਨਾਲ, ਪਹਿਲਾ ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ,
ਅੱਛਾ, ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਨਾਲ ਚੱਲਦੇ ਡੰਡੇ ਨਾਲ।
ਕੀ ਬਾਤ ਹੈ। ਤਾਂ Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਸਤਿੰਦਰ ਸਰਤਾਜ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਲਈ ਬਜਰਾਵਰ ਪਿੰਡ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸਤਿੰਦਰ ਸਰਤਾਜ ਰੋਡ ਆ ਜਿਹੜੀ ਬਣਨ ਜਾ ਰਹੀ ਹੈ, ਸਤਿੰਦਰ ਸਰਤਾਜ ਦੇ ਨਾਮ ਤੇ ਇੱਕ ਰੋਡ ਦਾ ਨਾਮ ਰੱਖਿਆ ਜਾਣਾ। ਇਸ ਕਰਕੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ। ਉਹਨਾਂ ਦਾ ਤਾਇਆ ਜੀ ਦਾ ਪਰਿਵਾਰ ਜਿਹੜਾ ਇੱਥੇ ਰਹਿੰਦਾ, ਤਾਂ ਉਹਨਾਂ ਦੇ ਤਾਇਆ ਜੀ ਬੇਟੇ, ਤਾਇਆ ਜੀ ਦੇ ਜਿਹੜੇ ਬੇਟੇ ਸੀ ਉਹ ਕੰਮ ਤੇ ਸੀਗੇ, ਤਾਂ ਅਸੀਂ ਉੱਥੇ ਪਹੁੰਚੇ ਹੋਏ ਹਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਕਿ ਉਹਨਾਂ ਦੇ ਮਨ ਦੇ ਵਿੱਚ ਇਸ ਚੀਜ਼ ਦੀ ਕਿੰਨੀ ਕੁ ਖੁਸ਼ੀ ਹੈ ਕਿ ਉਹਨਾਂ ਦੇ ਭਰਾ ਦੇ ਨਾਮ ਤੇ ਇੱਕ ਸੜਕ ਦਾ ਜਿਹੜਾ ਨਾਮ ਰੱਖਿਆ ਜਾਣਾ। ਇੰਨੀ ਛੋਟੀ ਉਮਰ ਦੇ ਵਿੱਚ ਸਰਤਾਜ ਨੇ ਬਜਰਾਵਰ ਪਿੰਡ ਦੇ ਵਿੱਚੋਂ ਉੱਠ ਕੇ ਪੂਰੀ ਦੁਨੀਆ ਦੇ ਵਿੱਚ ਮੱਲਾਂ ਮਾਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਨਾਮ ਰੌਸ਼ਨ ਕੀਤਾ ਹੈ। ਤਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਕੁ ਪਹਿਲਾਂ ਤਾਂ ਇਸ ਚੀਜ਼ ਦੀ ਖੁਸ਼ੀ ਹੈ ਕਿ ਸਤਿੰਦਰ ਸਰਤਾਜ ਦੇ ਨਾਮ ਤੇ ਸੜਕ ਦਾ ਨਾਮ ਰੱਖਿਆ ਜਾਣਾ?
ਖੁਸ਼ੀ ਮੈਨੂੰ ਬਹੁਤ ਜ਼ਿਆਦਾ ਆ, ਸਾਡੇ ਪੂਰੇ ਪਰਿਵਾਰ ਨੂੰ, ਪੂਰੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਜੀ
ਤੁਸੀਂ ਸਾਡੇ ਪਿੰਡ ਗੇੜੀ ਵੀ ਮਾਰ ਕੇ ਆਏ ਆ, ਤੁਸੀਂ ਉੱਥੇ ਵੀ ਦੇਖਿਆ ਹੋਵੇਗਾ ਕਿ ਹਰੇਕ ਆਦਮੀ, ਹਰੇਕ ਪਰਸਨਲ ਉਹਨੂੰ ਚਾਹੁੰਦਾ ਆ ਕਿ ਸੜਕ ਰੋਡ ਬਣੇ, ਕਿਸੇ ਦੇ ਨਾਂ ਤੇ ਬਣੇ।
ਬਿਲਕੁਲ ਜੀ ਜੀ ਜੀ
ਪਰ ਗ- ਭਗਵੰਤ ਮਾਨ ਸਾਹਿਬ ਜੀ ਨੇ ਬਹੁਤ ਵੱਡਾ ਕਦਮ ਚੱਕਿਆ ਉਹਨਾਂ ਦੇ ਨਾਂ ਤੇ ਰੋਡ ਬਣਾਉਣ ਦਾ।
ਠੀਕ ਹੈ।
ਤੇ ਵੈਸੇ ਸਾਨੂੰ ਹੁਣੇ ਥੋੜ੍ਹੀ ਪਹਿਲਾਂ ਦੇਰ ਪਹਿਲਾਂ ਇਨਫੋਰਮੇਸ਼ਨ ਆਈ ਆ।
ਪਹਿਲਾਂ ਦਸ ਨੂੰ ਮਤਲਬ ਕਹਿ ਰਹੇ ਸੀ ਵੀ ਦਸ ਤਰੀਕ ਨੂੰ ਉਦਘਾਟਨ ਹੈ।
ਹਾਂ ਹਾਂਜੀ, ਦਸ ਤਰੀਕ ਨੂੰ ਉਦਘਾਟਨ ਕਰਨਾ ਸੀ, ਲੇਕਿਨ ਹੁਣੇ ਕੋ- ਕੋ- ਪ੍ਰੋਗਰਾਮ ਸਾਨੂੰ ਮੈਸੇਜ ਆਇਆ ਕਿ ਉਹ ਪੋਸਟ ਔਨ ਕਰਤਾ ਗਿਆ ਪ੍ਰੋਗਰਾਮ, ਸ਼ਾਇਦ ਤਰੀਕ ਕੋਈ ਅਗਲੀ ਨਿਸ਼ਚਿਤ ਕੀਤੀ ਜਾਊਗੀ।
ਠੀਕ ਹੈ। ਇਸ ਚੀਜ਼ ਦੀ ਵੈਸੇ ਚਲੋ ਉਹ ਤਾਂ ਅੱਗੇ ਹੋ ਹੀ ਜਾਣਾ ਜਦੋਂ ਐਲਾਨ ਹੋ ਗਿਆ, ਨੋਟੀਫਿਕੇਸ਼ਨ ਜਾਰੀ, ਮਨ ਦੇ ਵਿੱਚ ਕਿੰਨਾ ਕੁ ਚਾਅ ਸੀ ਵੀ ਸਾਡੇ ਨਾਲ ਪਲਿਆ ਖੇਡਿਆ ਬੱਚਾ ਅੱਜ ਉਹਦੇ ਨਾਂ ਤੇ ਸੜਕਾਂ, ਵੱਡੇ ਵੱਡੇ ਅਵਾਰਡ ਉਹਨੂੰ ਮਿਲਦੇ ਨੇ?
ਉਹ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਪੁੱਛੋ ਨਾ, ਤੇ ਪੂਰੇ ਨਗਰ ਨੂੰ ਖੁਸ਼ੀ ਆ।
ਠੀਕ ਹੈ,
ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਹੁਸ਼ਿਆਰਪੁਰ ਦਾ ਨਾਂ ਰੋਸ਼ਨ ਕੀਤਾ, ਤੇ ਫਿਰ ਪੰਜਾਬ ਦਾ ਤਾਂ ਨਾਂ ਹੈਗਾ ਹੀ ਹੈਗਾ ਆ, ਤੇ ਬਹੁਤ ਜ਼ਿਆਦਾ ਖੁਸ਼ੀ ਆ।
ਠੀਕ ਠੀਕ ਹੈ ਜੀ, ਠੀਕ ਹੈ। ਜਿਵੇਂ ਮੈਨੂੰ ਪਤਾ ਲੱਗਿਆ ਵੀ ਉਹ ਤੁਹਾਡੇ ਚਾਚੇ ਦਾ ਮੁੰਡਾ ਵੀ ਹੈ ਤੇ ਮਾਸੀ ਦਾ ਵੀ।
ਹਾਂ, ਸਾਡੇ ਚਾਚਾ ਜੀ ਦਾ ਲੜਕਾ ਵੀ ਆ, ਸਾਡੀ ਮਾਸੀ ਦਾ ਬੇਟਾ ਵੀ ਆ, ਤੇ ਉਹਦੇ ਫਾਦਰ ਸਾਹਿਬ ਵੀ ਹੁਣ ਮੈਸੇਜ ਆਇਆ ਕਿ ਪਿੰਡ ਆ ਚੁੱਕੇ ਆ।
ਠੀਕ ਹੈ ਜੀ। ਆ ਗਏ ਨੇ, ਹੁਣ ਪਹੁੰਚ ਗਏ ਨੇ।
ਹਾਂਜੀ,
ਚਲੋ ਬਹੁਤ ਸਾਡੇ ਲਈ ਵੀ ਖੁਸ਼ੀ ਦੀ ਗੱਲ ਹੈ ਤੇ ਅਸੀਂ ਜਾ ਕੇ ਉਹਨਾਂ ਨੂੰ ਦਰਸ਼ਨ ਜ਼ਰੂਰ ਕਰਾਂਗੇ। ਤੇ ਕੀ ਕੁਝ ਯਾਦਾਂ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜ਼ਰੂਰ ਸਾਂਝੀਆਂ ਕਰੋ ਸਤਿੰਦਰ ਸਰਤਾਜ ਵੀਰ ਦੀਆਂ, ਕਿਉਂਕਿ ਉਹਨਾਂ ਦੇ ਬਚਪਨ ਦੇ ਵਿੱਚ ਕਿਹੋ ਜਿਹਾ ਸੀ, ਕਿਉਂਕਿ ਜਿੰਨੀ ਉਹ ਸਮਝ ਰੱਖਦੇ ਨੇ ਇਦਾਂ ਲੱਗਦਾ ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਪੜ੍ਹੀਆਂ ਹੋਣ।
ਬਚਪਨ ਤੋਂ ਹੀ ਉਹ ਇੱਧਰ ਨੂੰ ਰੁਚੀ ਸੀਗੀ ਉਹਦੀ ਸੰਗੀਤ ਵੱਲ ਨੂੰ, ਔਰ ਚੌਥੀ 'ਚ ਪੜ੍ਹਦਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੁਕਮਨਾਮਾ ਲੈਣ ਲੱਗ ਪਿਆ ਸੀ ਉਹ, ਤੇ ਪ੍ਰਭਾਤ ਫੇਰੀਆਂ ਦੇ ਵਿੱਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ।
ਠੀਕ ਹੈ ਅੱਛਾ, ਠੀਕ ਹੈ ਜੀ,
ਤੇ ਹੁਣ ਤਾਂ ਉਹ ਚਲੇ ਹੀ ਮੋਹਾਲੀ ਗਿਆ ਪੂਰਾ ਪਰਿਵਾਰ, ਪਰ ਅਸੀਂ ਬਹੁਤ ਮਿਸ ਕਰਦੇ ਹਾਂ।
ਠੀਕ ਹੈ ਜੀ।
ਤੇ
ਅੱਛਾ, ਕਦੇ ਕਦੇ ਭਾਵੁਕ ਵੀ ਹੁੰਦੇ ਹੋ? ਕਿਉਂਕਿ ਜਦੋਂ ਆਪਦੀਆਂ, ਜਿਵੇਂ ਮੈਂ ਥੋੜ੍ਹੀਆਂ ਅੱਖਾਂ 'ਚੋਂ ਦੇਖ ਰਿਹਾ, ਤਾਂ ਕਦੇ ਕਦੇ ਮਨ ਵੀ ਭਰ ਜਾਂਦਾ ਕਿ ਸਾਡੇ ਨਾਲ ਖੇਡਿਆ ਬੱਚਾ ਜਦੋਂ ਇੰਨੀ ਤਰੱਕੀ 'ਚ ਦੇਖਦੇ ਹੋ, ਜਿੱਥੇ ਪੂਰੀ ਦੁਨੀਆ ਉਹਨਾਂ ਦੀ ਫੈਨ ਆ, ਉਹਨਾਂ ਦੀ ਇੰਟਰਵਿਊ, ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੀ ਆ।
ਹਾਂ, ਉਹ ਤਾਂ ਹੁੰਦਾ ਹੀ ਆ ਜੀ, ਆਪਣੇ ਪਰਿਵਾਰ ਦਾ ਆ, ਸਾਡੇ ਵਿੱਚੋਂ ਆ, ਔਰ ਮਾਸੀ ਦਾ ਬੇਟਾ ਵੀ ਆ, ਮਾਸੜ ਚਾਚਾ ਜੀ ਦਾ ਬੇਟਾ ਵੀ ਆ, ਤੇ ਫਿਰ ਖੁਸ਼ੀ ਤਾਂ ਹੁੰਦੀ ਆ, ਮਿਸ ਤਾਂ ਹੁੰਦਾ ਹੀ ਆ, ਤੇ ਭਾਵਨਾ ਦਾ ਬਹੁਤ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਅੱਛਾ ਅੱਛਾ, ਚੰਡੀਗੜ੍ਹ ਗਏ ਹੋ ਕਦੇ ਮਿਲਣ?
ਪਰ ਬਹੁਤ ਵਾਰੀ, ਹਾਲੇ ਚਾਰ ਪੰਜ ਮਹੀਨੇ ਹੋਏ ਮੈਂ ਜਾ ਕੇ ਆਇਆ, ਤੇ ਇੱਧਰ ਡਿਊਟੀ ਕਰਕੇ ਵੀ ਥੋੜ੍ਹਾ ਜਿਹਾ ਮੁਸ਼ਕਿਲ ਵੀ ਹੋ ਜਾਂਦਾ, ਇੱਕੋ ਹੀ ਛੁੱਟੀ ਹੁੰਦੀ, ਉਹ 'ਚ ਘਰਦਿਆਂ ਦੇ ਵੀ ਕੰਮ ਹੁੰਦੇ ਆ।
ਅੱਛਾ, ਠੀਕ ਹੈ, ਠੀਕ ਹੈ। ਨਹੀਂ, ਸਤਿੰਦਰ ਸਰਤਾਜ ਨੇ ਕਦੇ ਕਿਹਾ ਨਹੀਂ ਬਾਈ ਤੁਸੀਂ ਮੇਰੇ ਕੋਲ ਹੀ ਆ ਜਾਓ, ਛੱਡ ਦਿਓ ਕੰਮ ਕਰ?
ਉਹ ਤਾਂ ਕਹਿੰਦਾ, ਬਹੁਤ ਵਾਰੀ ਕਹਿ ਚੁੱਕਿਆ, ਤੇ ਪਰ ਫੇਰ ਆਪਣੇ ਵੀ ਪਿੰਡੇ ਛੁੱਟ ਜਾਂਦਾ ਸਾਰਿਆਂ ਦਾ, ਪਿੰਡ ਆਣਾ ਜਾਣਾ ਬੰਦ ਹੋ ਜਾਂਦਾ, ਤੇ ਜਿਹੜੇ ਪਿੰਡ ਦੇ ਆਪਣੇ ਸੱਜਣ ਮਿੱਤਰ ਫਿਰ ਉਹਨਾਂ ਨੂੰ ਮਿਲਣਾ ਔਖਾ ਹੋ ਜਾਂਦਾ।
ਹੂੰ। ਅੱਛਾ, ਅਰੇ ਤੁਹਾਨੂੰ ਤਾਂ ਇੱਥੇ ਜਿਵੇਂ ਤੁਸੀਂ ਕੰਮ ਕਰਦੇ ਹੋ, ਲੋਕਾਂ ਦੇ ਰੋਜ਼ ਇਹੀ ਮੈਸੇਜ ਆਉਂਦੇ, ਬਾਈ ਸਾਨੂੰ ਮਿਲਾ ਦਿਓ, ਫੋਟੋ ਖਿਚਾ ਦਿਓ।
ਬਹੁਤ ਹੁਣੇ ਮੈਨੂੰ ਥੋੜ੍ਹੀ ਦੇਰ ਪਹਿਲਾਂ ਹੀ ਮੈਸੇਜ ਆਇਆ, ਜਲੰਧਰ ਤੋਂ ਬੰਦਾ ਇੱਕ, ਉਹ ਬਹੁਤ ਕੰਮ ਕਰਦਾ, ਉਹ ਮ- ਮੇਰੇ ਨਾਲ ਦੋ ਚਾਰ ਵਾਰੀ ਇੱਥੇ ਸੋਨਾਲੀਕਾ ਆਇਆ, ਮੇਰੇ ਨਾਲ ਉਹਦੀ ਮੇਲ ਜੋਲ ਹੋਏ, ਤੇ ਉਹਦਾ ਬਹੁਤ ਫਾਇਨ ਆ।
ਠੀਕ ਹੈ ਜੀ,
ਉਹ ਤਾਂ ਕਹਿੰਦਾ ਮੇਰਾ ਬੇਟਾ ਗੱਡੀ 'ਚ ਕੈਸਟ ਵੀ ਕੋਈ ਹੋਰ ਨਹੀਂ ਲੱਗਣ ਦਿੰਦਾ ਸਰਤਾਜ ਤੋਂ ਬਿਨਾਂ, ਤੇ ਉਹ ਮਿਲਣਾ ਸੀ।
ਠੀਕ ਹੈ,
ਮੈਂ ਉਹਨੂੰ ਫੋਨ ਕੀਤਾ ਹੋਇਆ ਸੀ, ਹੁਣ ਉਹਨੂੰ ਫੋਨ ਕਰਨਾ ਮੈਂ ਕਿ ਪ੍ਰੋਗਰਾਮ ਪੋਸਟਪੋਨ ਹੋ ਗਿਆ, ਤੇ ਜਦ ਤਰੀਕ ਨਿਕਲੂਗੀ ਫਿਰ ਤੁਹਾਨੂੰ ਦੱਸਾਂਗੇ।
ਠੀਕ ਹੈ, ਠੀਕ ਹੈ। ਨਹੀਂ, ਤੁਸੀਂ ਉਹਨਾਂ ਦੇ ਗਾਣਿਆਂ ਚੋਂ ਕਿਹੜਾ ਗਾਣਾ ਤੁਸੀਂ ਫੇਵਰੇਟ ਆ, ਪਹਿਲੇ ਨੰਬਰ ਤੇ ਰੱਖਦੇ ਹੋ?
ਫੇਵਰੇਟ ਘੜਾ ਅਕਲ ਦਾ ਆਉਣਾ ਜਦ ਭਰ ਕੇ ਡੁ- ਡੁੱਲੂ ਦੇਖਾਂਗੇ, ਤੇ ਜਿੱਤ ਦੇ ਨਿਸ਼ਾਨ ਲਾਏ ਜਾਂ ਲਾਏ ਜਾਂਦੇ ਝੰਡੇ ਨਾਲ, ਪਹਿਲਾ ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ,
ਅੱਛਾ, ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਨਾਲ ਚੱਲ ਜੇ ਡੰਡੇ ਨਾਲ।
ਕਿਆ ਬਾਤ ਹੈ। ਅੱਛਾ, ਇਹ ਇਹਦੇ ਪਰਿਵਾਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਅਕਸਰ ਗੱਲਾਂ ਚੱਲਦੀਆਂ ਰਹਿੰਦੀਆਂ ਹੋਣੀਆਂ ਵੀ ਇਹ ਜਦੋਂ ਖੁਸ਼ੀ ਦੇ ਮਾਹੌਲ ਹੁੰਦੇ ਆ ਵੀ ਅੱਜ ਸਰਤਾਜ ਆ ਜੇ, ਜਾਂ ਪਿੰਡ ਦੇ ਲੋਕ ਜਦੋਂ ਵਿਆਹ ਸ਼ਾਦੀ ਹੁੰਦਾ ਤਾਂ ਤੁਹਾਨੂੰ ਜ਼ਰੂਰ ਕਹਿੰਦੇ ਹੋਣੇ ਆ ਵੀ ਸਾਨੂੰ ਸਰਤਾਜ ਜ਼ਰੂਰ ਸਾਡੇ ਵਿਆਹ 'ਚ ਲਿਆ ਦਿਓ ਕਿਸੇ ਤਰੀਕੇ।
ਹਾਂਜੀ, ਜਿਹੜੇ ਸਾਡੇ ਸੱਜਣ ਮਿੱਤਰ ਬਾਹਰ ਵੀ ਹੋ ਗਏ ਤੇ ਕੋਈ ਘਰ 'ਚ ਫੰਕਸ਼ਨ ਹੋਵੇ ਉਹਨੂੰ ਲਾਈਵ ਕਰਿਆ ਕਰੋ, ਅਸੀਂ ਸਰਤਾਜ ਦੇਖਣਾ।
ਠੀਕ ਹੈ। ਅੱਛਾ, ਵੈਸੇ ਸਰਤਾਜ ਸਾਹਿਬ ਕਿੰਨੇ ਦੇ ਨੇ ਅੰਦਰੋਂ? ਮਤਲਬ ਅਸੀਂ ਉਹਨਾਂ ਦਾ ਸ਼ਰਨ ਨਾਲ, ਉਹ ਹੱਸਦੇ ਵੀ ਨਹੀਂ, ਹਾਸੇ ਵਾਲੀਆਂ ਗੱਲਾਂ ਵੀ ਕਰਦੇ ਨੇ, ਅਸੀਂ ਘੱਟ ਦੇਖਦੇ ਹਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਕੋਈ ਯਾਦ ਹੈ ਕੋਈ ਬਚਪਨ ਦੀ ਗੱਲ?
ਤੇ ਜਦੋਂ ਅਸੀਂ ਇਕੱਠੇ ਬਹਿ ਜਾਈਏ ਤਾਂ ਫਿਰ ਤਾਂ ਗੱਲਾਂ ਚੱਲਦੀਆਂ ਰਹਿੰਦੀਆਂ ਆ, ਤੇ ਹੁਣ ਤਾਂ ਫਿਰ ਦੂਰ ਫੋਨ ਫੋਨ ਤੇ ਗੱਲਬਾਤ ਚੱਲਦੀ ਆ, ਜਦ ਚੱਲ ਜਾਈਏ ਫਿਰ ਉਦੋਂ ਮੇਲ ਹੁੰਦੇ ਆ।
ਠੀਕ ਹੈ, ਠੀਕ ਹੈ। ਅੱਛਾ, ਕੋਈ ਬਚਪਨ ਦੀ ਯਾਦ ਜਿੱਥੇ ਤੁਹਾਨੂੰ ਲੱਗਿਆ ਹੋਵੇ ਵੀ ਸਰਤਾਜ ਦਾ ਆਹ ਰੂਪ ਵੀ ਦਰਸ਼ਕਾਂ ਨੂੰ ਦੱਸਣ ਦੀ ਬਹੁਤ ਵਧੀਆ ਲੱਗੇਗਾ, ਕੋਈ ਇਸ ਤਰ੍ਹਾਂ ਦੀ ਕੋਈ ਕੋਈ ਯਾਦ ਹੈਗੀ ਹੈ ਕੋਈ?
ਨਹੀਂ, ਇੱਦਾਂ ਦੀ ਕੋਈ ਯਾਦ ਨਹੀਂ।
ਨਹੀਂ, ਵੈਸੇ ਇਕੱਠੇ ਕੋਈ ਵਿਆਹ ਸ਼ਾਦੀ 'ਚ ਗਏ ਹੋ, ਕਿਤੇ ਭੰਗੜਾ ਪਾਇਆ ਹੋਵੇ, ਕਦੇ ਨੱਚੇ ਕੁੱਦੇ ਹੋ?
ਨਹੀਂ, ਭੰਗੜੇ ਦਾ ਤਾਂ ਉਹ ਗੌਰਮੈਂਟ ਕਾਲਜ ਪੜ੍ਹਦਾ, ਕੈਪਟਨ ਵੀ ਰਿਹਾ, ਭੰਗੜਾ ਸਿਖਾਲਦਾ ਵੀ ਰਿਹਾ ਪਿੰਡ, ਬੱਚਿਆਂ ਨੂੰ ਬਹੁਤ ਬੱਚੇ ਟ੍ਰੇਨਡ ਕੀਤੇ ਆ।
ਅੱਛਾ, ਠੀਕ ਹੈ, ਠੀਕ ਹੈ, ਇੱਧਰ ਆ ਜਾਓ ਜੀ। ਅੱਛਾ ਜੀ, ਸਿਖਾਉਂਦੇ ਵੀ ਰਹੇ ਨੇ ਭੰਗੜਾ, ਪ੍ਰੋਫੈਸਰ ਵੀ ਰਹੇ ਨੇ ਮੇਰੇ ਖਿਆਲ।
ਤੇ ਹਾਂਜੀ, ਹਾਂ, ਭੰਗੜਾ ਸਿਖਾਉਂਦੇ ਵੀ ਰਹੇ ਆ, ਪ੍ਰੋਫੈਸਰ ਵੀ ਰਹੇ ਪੰਜਾਬ ਯੂਨੀਵਰਸਿਟੀ 'ਚ।
ਠੀਕ ਹੈ। ਤੇ ਪਰਿਵਾਰ ਉਹਨਾਂ ਦਾ ਵਧੀਆ, ਉਹਨਾਂ ਦੀ ਵਾਈਫ ਜਾਂ ਸਾਰਿਆਂ ਨੂੰ ਬਹੁਤ ਪਿਆਰ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਉਹਨਾਂ ਦੇ ਅੱਗੇ ਵੀ ਕੋਈ ਪਰਿਵਾਰ ਦੇ ਵਿੱਚੋਂ ਆ ਰਿਹਾ ਮਿਊਜ਼ਿਕ ਲਾਈਨ ਦੇ ਵਿੱਚ, ਸਰਤਾਜ ਦੇ ਫੈਮਿਲੀ ਦੇ ਵਿੱਚੋਂ ਹੋਰ ਕੋਈ?
ਨਹੀਂ, ਹੱਲੇ ਕੋਈ ਨਹੀਂ। ਇੱਕ ਸਾਡੇ ਛੋਟੇ ਤਾਏ ਦਾ ਲੜਕਾ, ਉਹ ਕੈਨੇਡਾ ਵਿੱਚ ਆ, ਉਹ ਥੋੜ੍ਹਾ ਥੋੜ੍ਹਾ ਹਾਰਮੋਨੀਅਮ ਤੇ ਕਰਦਾ।
ਠੀਕ ਹੈ।
ਹਾਂਜੀ।
ਨਹੀਂ ਨਹੀਂ, ਚਲੋ ਵਧੀਆ ਗੱਲ ਆ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਕੈਮਰੇ ਤੇ, ਜਾਂ ਜੇ- ਜਿਹੜੀ ਗੱਲ ਤੁਸੀਂ ਸਰਤਾਜ ਨੂੰ ਔਨ ਕੈਮਰਾ ਜਦੋਂ ਰੀਅਲ 'ਚ ਮਿਲਦੇ ਹੋ ਨਹੀਂ ਕਹਿ ਸਕਦੇ, ਜੋ ਸਰਤਾਜ ਨੂੰ ਕਹਿਣੀ ਚਾਹੁੰਦਾ ਹੋਵੇ ਉਹਦਾ?
ਨਹੀਂ, ਅਸੀਂ ਫੇਸ ਟੂ ਫੇਸ ਸਾਰੀ ਗੱਲ ਉਹਨਾਂ ਨੂੰ ਕਹਿ ਲਈਦੀ ਆ।
ਨਹੀਂ ਨਹੀਂ, ਕੋਈ ਮਨ ਦੇ ਵਿੱਚ ਜਿਵੇਂ ਪਿਆਰ।
ਕਿਉਂਕਿ ਨਹੀਂ ਨਹੀਂ, ਪਿ- ਪਿਆਰ ਤਾਂ ਬਹੁਤ ਜ਼ਿਆਦਾ ਆ, ਪਰ ਕੋਈ ਮਨ ਤੇ ਇਦਾਂ ਦੀ ਗੱਲ ਹੈ ਨਹੀਂ ਕਿ ਜਿਹਨੂੰ ਨਾ ਕਹੀਏ ਹੋਵੇ।
ਠੀਕ ਹੈ, ਠੀਕ ਹੈ, ਖੁਸ਼ੀ ਬਹੁਤ ਹੈ।
ਤੇ ਖੁਸ਼ੀ ਬਹੁਤ ਆ,
ਤੇ ਇਸ ਚੀਜ਼ ਦੀ ਮਨ ਦੇ ਵਿੱਚ ਕਿਵੇਂ ਆ, ਕਿਉਂਕਿ ਆਮ ਤੌਰ ਤੇ ਜਦੋਂ ਕਲਾਕਾਰ ਦੁਨੀਆ ਤੋਂ ਚਲੇ ਜਾਂਦੇ ਨੇ ਫੇਰ ਸਰਕਾਰਾਂ ਦੀ ਅੱਖ ਖੁੱਲਦੀ ਆ ਵੀ ਅੱਛਾ ਇਸ ਕਲਾਕਾਰ ਨੂੰ ਮਾਣ ਵੀ ਦੇਣਾ। ਉਹ ਜਿਉਂਦੇ ਜੀ ਸਰਤਾਜ ਸਾਹਿਬ ਨੂੰ ਉਹ ਇੰਨਾ ਮਾਣ ਦਿੱਤਾ ਵੀ ਉਹਨਾਂ ਦੇ ਨਾਂ ਤੇ ਸੜਕ ਦਾ ਨਾਮ ਰੱਖਿਆ ਜਾ ਰਿਹਾ, ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਆ।
ਹੂੰ,
ਤੇ ਗੁਰਦਾਸ ਮਾਨ ਸਾਹਿਬ ਦੇ ਨਾਂ ਤੇ ਵੀ ਰੋਡ ਬਣ ਚੁੱਕਾ ਆ, ਤੇ ਇਸ ਕਰਕੇ ਇਹਨਾਂ ਦੇ ਨਾਂ ਤੇ ਵੀ ਬਣ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਠੀਕ ਹੈ, ਕਿਉਂਕਿ ਗੁਰਦਾਸ ਮਾਨ ਦੇ ਵੀ ਇਹ ਬਹੁਤ ਪਿਆਰ ਕਰਦੇ ਨੇ ਉਹਨਾਂ ਨੂੰ।
ਹਾਂਜੀ, ਗੁਰਦਾਸ ਮਾਨ ਸਾਹਿਬ ਇਹਨਾਂ ਦੀ ਸ਼ਾਦੀ ਤੇ ਵੀ ਆਏ ਸੀਗੇ।
ਅੱਛਾ ਅੱਛਾ, ਕੋਈ ਸ਼ਾਦੀ ਦੀ ਗੱਲ ਦੱਸੋ ਗ- ਸਰਤਾਜ ਸਾਹਿਬ ਦੇ।
ਹਾਂਜੀ, ਉਦੋਂ ਮੈਂ ਬਾਹਰ ਸੀਗਾ।
ਅੱਛਾ, ਤੁਸੀਂ ਬਾਹਰ ਸੀ?
ਹਾਂ, ਮੈਂ ਉਦੋਂ ਬਾਹਰ ਸੀ।
ਨਹੀਂ, ਉਹ ਉਹਦਾ ਕਿਹਾ ਤਾਂ ਹੋਣਾ ਫੋਨ ਤੇ ਬਾਈ ਜੀ ਆ ਜਾਓ।
ਫੋਨ ਤੇ ਤਾਂ ਕਈ ਵਾਰੀ ਕਿਹਾ, ਲੇਕਿਨ ਮੈਂ ਆਇਆ ਆ ਨਹੀਂ ਪਾਇਆ। ਮੈਂ ਫੋਰਨ 'ਚ ਸੀਗਾ ਤੇ ਮੈਂ ਅਠਾਰਾਂ ਉੱਨੀ ਸਾਲ ਫੋਰਨ ਵਿੱਚ ਲਾ ਕੇ ਆਇਆ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ,
ਤੇ ਹੁਣ ਪਰਿਵਾਰ ਦੇ ਵਿੱਚ ਜਦੋਂ ਅ, ਮੈਂ ਤੁਹਾਡੇ ਫਾਦਰ ਸਾਹਿਬ ਨਾਲ ਵੀ ਗੱਲ ਕਰੀ, ਬਜ਼ੁਰਗ ਨੇ, ਤਾਂ ਇਹ ਸਾਰਾ ਜਿਹੜਾ ਪਰਿਵਾਰ ਹੈ, ਕਦੇ ਸੋਚਿਆ ਸੀਗਾ ਵੀ ਸਾਡੇ ਘਰ 'ਚ ਉੱਠ ਕੇ ਮੁੰਡਾ ਇੰਨੀ ਦੁਨੀਆ ਦੇ ਵਿੱਚ ਛਾਊਗਾ? ਹੁਣ ਤਾਂ ਮੈਨੂੰ ਲੱਗਦੀ ਲੋਕੀ ਤੁਹਾਡੇ ਘਰੇ ਦਿਨ ਦੇ ਵਿੱਚ ਪੱਚੀ ਚਾਲੀ ਜਣੇ ਤਾਂ ਆ ਹੀ ਜਾਂਦੇ ਹੋਣੇ।
ਬਹੁਤ ਜਾਣੇ ਆਉਂਦੇ ਆ, ਲੇਕਿਨ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਇੱਥੇ ਤੱਕ ਪਹੁੰਚੂਗਾ। ਲੇਕਿਨ ਇੱਕ ਵਾਰੀ ਛੋਟੇ ਹੁੰਦੇ ਨੂੰ ਸਾਡੇ ਚਾਚਾ ਜੀ ਨੇ ਪੁੱਛਿਆ ਜੀ, ਤੂੰ ਕੀ ਕਰਨਾ ਚਾਹੁੰਦਾ? ਕਹਿੰਦਾ ਮੈਂ ਮਿਊਜ਼ਿਕ ਦਾ ਮਿਊਜ਼ਿਕ ਦਾ ਪੀ ਐਚ ਡੀ ਕਰਕੇ ਤਾਂ ਪ੍ਰੋਫੈਸਰ ਲੱਗਣਾ।
ਠੀਕ ਹੈ।
ਉਹਦੀ ਆਹੀ ਚਾਹਤ ਸੀ।